ਆਨੰਦ ਇੱਕ ਦਫਾ ਕਿਸੇ ਨੂੰ ਮਿਲ ਜਾਏ ਤਾਂ ਵਿਛੜਦਾ ਨਹੀਂ, ਕਿਉਂਕਿ ਪਰਮਾਤਮਾ ਤੋਂ ਮਿਲਦਾ ਹੈ। ਮਿਲਿਆ ਹੋਏ ਨਾ ਵਿਛੜੇ ਜੇ ਮਿਲਿਆ। ਅੱਜ ਚੋਟੀ ਦਾ ਧਨਵਾਨ ਹੈ, ਕੱਲ ਦਾ ਕੋਈ ਭਰੋਸਾ ਨਹੀਂ। ਅੱਜ ਬੜੀ ਬੱਲੇ ਬੱਲੇ ਹੋ ਰਹੀ ਹੈ, ਵਾਹ ਵਾਹ ਹੋ ਰਹੀ ਹੈ, ਕੱਲ ਦਾ ਕੋਈ ਪਤਾ ਨਹੀਂ। ਮੈਂ ਤੇ ਹਿੰਦੁਸਤਾਨ ਦੇ ਵਿੱਚ ਦੇਖਿਆ, ਜਿਨ੍ਹਾਂ ਦੇ ਆਲੇ ਦੁਆਲੇ ਦਿਨ ਰਾਤ ਜ਼ਿੰਦਾਬਾਦ ਦੇ ਨਾਰੇ ਲੱਗਦੇ ਸਨ, ਇੱਕ ਦਿਨ ਉਹ ਆਇਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਹਿਲੇ ਜਿੱਧਰੋਂ ਵੀ ਲੰਘ ਜਾਣ ਸਲਾਮਾਂ ਆਉਂਦੀਆਂ ਸਨ, ਹੁਣ ਜਿੱਧਰੋਂ ਵੀ ਲੰਘ ਜਾਣ ਕੋਈ ਪੁੱਛਦਾ ਨਹੀਂ, ਗਊਸ਼ਾਲੇ ਦੀਆਂ ਗਊਆਂ ਬਣ ਗਈਆਂ, ਕੁਛ ਵੀ ਨਹੀਂ, ਕੁਛ ਵੀ ਨਹੀਂ। ਸਦੀਵੀ ਇੱਜ਼ਤ ਨਹੀਂ ਹੈ ਮਨੁੱਖ ਦੀ, ਸਦੀਵੀ ਬੇਇੱਜ਼ਤੀ ਵੀ ਨਹੀਂ ਹੈ, ਕੋਈ ਸਦੀਵੀ ਸੁੱਖ ਨਹੀਂ ਹੈ, ਕੋਈ ਸਦੀਵੀ ਦੁੱਖ ਵੀ ਨਹੀਂ ਹੈ। ਸਦੀਵੀ ਦਿਨ ਨਹੀਂ ਹੈ, ਦਿਨ ਰਾਤ ਦੇ ਚ ਬਦਲੇਗਾ। ਸਦੀਵੀ ਰਾਤ ਵੀ ਨਹੀਂ ਹੈ, ਦਿਨ ਦੇ ਚ ਬਦਲੇਗਾ। ਇਸ ਵਾਸਤੇ ਇੱਕ ਉਰਦੂ ਦਾ ਸ਼ਾਇਰ ਕਹਿੰਦਾ ਹੈ, ਦਰਦ ਇੱਕ ਖਾਬ ਰਵਾਂ ਹੈ, ਗੁਜ਼ਰ ਜਾਏਗਾ। ਕੋਈ ਗੱਲ ਨਹੀਂ, ਅਗਰ ਸੁੱਖ ਗੁਜ਼ਰ ਗਿਆ, ਦੁੱਖ ਵੀ ਗੁਜ਼ਰ ਜਾਏਗਾ। ਦਿਨ ਲੰਘ ਗਿਆ, ਰਾਤ ਟਿਕੀ ਰਹੇਗੀ, ਇਹ ਵੀ ਜਾਏਗੀ। ਦਰਦ ਇੱਕ ਖਾਬ ਰਵਾਂ ਹੈ, ਗੁਜ਼ਰ ਜਾਏਗਾ। ਬਹੁਤ ਔਖਾ ਨਾ ਹੋ ਕਿ ਦਰਦ ਹੈ, ਬਹੁਤ ਰੋ ਨਾ ਕਿ ਦੁੱਖ ਹੈ, ਬਦਲ ਜਾਏਗਾ। ਜੇ ਸੁੱਖ ਦੁੱਖ ਦੇ ਚ ਬਦਲਿਆ ਤਾਂ ਚਿੰਤਾ ਨਾ ਕਰ, ਦੁੱਖ ਵੀ ਸੁੱਖ ਦੇ ਚ ਬਦਲੇਗਾ, ਫਿਰ ਸੁੱਖ ਦੁੱਖ ਦੇ ਚ ਬਦਲੇਗਾ, ਫਿਰ ਸੁੱਖ ਦੁੱਖ ਦੇ ਚ ਬਦਲੇਗਾ, ਫਿਰ ਦੁੱਖ ਸੁੱਖ ਦੇ ਚ ਬਦਲੇਗਾ। ਇਹ ਚੱਲਦਾ ਰਹੇਗਾ, ਚੱਲਦਾ ਰਹੇਗਾ। ਇੱਕ ਦਫਾ ਦਿਨ ਰਾਤ ਦੇ ਚ ਨਹੀਂ ਬਦਲਦਾ, ਬਾਰ ਬਾਰ, ਬਾਰ ਬਾਰ, ਬਾਰ ਬਾਰ ਇਹ ਸੁੱਖ ਦੁੱਖ ਚੱਲਦਾ ਰਹੇਗਾ, ਚੱਲਦਾ ਰਹੇਗਾ। ਪਰ ਜੇ ਕਿਧਰੇ ਮਨ ਨੂੰ ਇੱਕ ਦਫਾ ਆਨੰਦ ਮਿਲ ਜਾਏ, ਦੁਨੀਆ ਦੀ ਕੋਈ ਸ਼ਕਤੀ ਉਸ ਨੂੰ ਦੁਖੀ ਨਹੀਂ ਕਰ ਸਕਦੀ। ਇਤਨਾ ਆਨੰਦਿਤ ਹੋ ਜਾਏਗਾ, ਉਹ ਤੱਤੀ ਤਵੀ ਤੇ ਵੀ ਮੁਸਕਰਾਉਂਦਾ ਰਹੇਗਾ, ਜਦ ਕਿ ਸੰਸਾਰੀ ਮਨੁੱਖ ਫੁੱਲਾਂ ਦੀ ਸੇਜ ਤੇ ਵੀ ਤੜਪਦਾ ਰਹੇਗਾ, ਰੋਂਦਾ ਤੇ ਕੁਰਲਾਂਦਾ ਰਹੇਗਾ। ਤਾਂ ਮੈਂ ਅਰਜ਼ ਕਰਾਂ, ਜੋ ਪਦਾਰਥ ਦੇ ਰੂਪ ਦੇ ਚ ਬਾਹਰ ਹੈ, ਉਹੀ ਪਰਮਾਤਮਾ ਦੇ ਰੂਪ ਦੇ ਚ ਅੰਦਰ ਹੈ। ਜੋ ਆਕਾਰ ਦੇ ਰੂਪ ਦੇ ਚ ਬਾਹਰ ਹੈ, ਉਹੀ ਨਿਰਾਕਾਰ ਦੇ ਰੂਪ ਦੇ ਚ ਅੰਦਰ ਹੈ। ਕਿਰਤ ਕਰਕੇ ਪਦਾਰਥ ਲੱਭਣਾ ਹੈ, ਕੀਰਤੀ ਕਰਕੇ ਪਰਮਾਤਮਾ ਨਾਲ ਜੁੜਨਾ ਹੈ। ਪਰਮਾਤਮਾ ਲੱਭਿਆ ਹੋਇਆ ਹੈ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਦੋ ਸ਼ਬਦ ਅਸੀਂ ਗਲਤ ਵਰਤਦੇ ਹਾਂ। ਪਰਮਾਤਮਾ ਦੀ ਖੋਜ ਕਰੋ। ਖੋਜ ਤੇ ਉਸਦੀ ਕਰਨੀ ਪੈਂਦੀ ਹੈ ਜਿਹੜਾ ਗੁੰਮ ਹੋ ਗਿਆ।
ਉਹ ਤੇ ਵਿਆਪਕ ਹੈ, ਉਹਦੇ ਨਾਲ ਤੇ ਜੁੜਨਾ ਹੈ। ਨਿਰਾਕਾਰ ਹੈ, ਉਸ ਦੇ ਵਿੱਚ ਹੀ ਸਭ ਕੁਝ ਹੈ, ਪਰ ਉਸ ਦੀ ਖੋਜ ਅੰਦਰ ਹੋਵੇਗੀ ਕਿਉਂਕਿ ਨਿਰਾਕਾਰ ਹੈ। ਮੈਨੂੰ ਇੱਕ ਛੋਟੀ ਜਿਹੀ ਗਾਥਾ ਯਾਦ ਆਈ, ਜੈਸੇ ਹਿੰਦੂ ਜਗਤ ਵਿੱਚ ਮੀਰਾਂ ਹੋਈ ਹੈ, ਜੈਸੇ ਸਿੱਖ ਜਗਤ ਵਿੱਚ ਮਾਤਾ ਭਾਗ ਕੌਰ ਹੋਈ ਹੈ, ਇਸ ਤਰ੍ਹਾਂ ਇਸਲਾਮੀ ਜਗਤ ਵਿੱਚ ਰਾਬੀਆ ਹੋਈ ਹੈ। ਸ਼ਾਇਦ ਆਪ ਨੂੰ ਪਤਾ ਹੋਵੇ, ਬਾਈ ਮਸੰਦ ਜੋ ਗੁਰੂ ਅਮਰਦਾਸ ਜੀ ਮਹਾਰਾਜ ਨੇ ਸਥਾਪਨ ਕੀਤੇ ਸਨ, ਉਹਨਾਂ ਦੇ ਤਿੰਨ ਬੀਬੀਆਂ ਸਨ, ਤਿੰਨ ਬੀਬੀਆਂ ਮਸੰਦ ਸਨ। ਚੰਗਾ ਪ੍ਰਚਾਰ ਕਰ ਲੈਂਦੀਆਂ ਸਨ, ਬਾਣੀ ਦੀ ਚੰਗੀ ਸੂਝ-ਬੂਝ ਸੀ। ਸਤਿਗੁਰ ਨੇ ਮੰਜੀ ਬਖਸ਼ ਦਿੱਤੀ। ਮੰਜੀ ਨੂੰ, ਇਹ ਜਿਹੜਾ ਤਖਤ ਹੈ, ਇਹਨੂੰ ਮਸਨਦ ਕਹਿੰਦੇ ਨੇ, ਮਸਨਦ। ਵੱਡਾ ਤਖਤ ਜਿਸ ਤੇ ਸ਼ਹਿਨਸ਼ਾਹ ਬੈਠੇ, ਬਾਦਸ਼ਾਹ ਬੈਠੇ, ਉਹਨੂੰ ਔਰੰਗ ਕਹਿੰਦੇ ਨੇ, ਔਰੰਗ। ਛੋਟਾ ਤਖਤ ਜਿਸ ਤੇ ਅਹਿਲਕਾਰ ਬੈਠਦੇ ਨੇ, ਉਹਨੂੰ ਮਸਨਦ ਕਹਿੰਦੇ ਨੇ। ਪਰਸ਼ੀਅਨ ਦੇ ਵਿੱਚ ਮਸਨਦ ਕਹਿੰਦੇ ਨੇ। ਜਿਸ ਤੇ ਗੁਰੂ ਬਿਰਾਜਮਾਨ ਹੋਵੇ ਔਰੰਗ, ਜਿਸ ਤੇ ਪ੍ਰਚਾਰਕ ਬੈਠੇ। ਗੁਰੂ ਅਮਰਦਾਸ ਜੀ ਮਹਾਰਾਜ ਨੇ ਇਹ ਪ੍ਰਥਾ ਚਲਾਈ, ਪ੍ਰਚਾਰਕ ਉੱਚੇ ਬੈਠਣ, ਸੰਗਤ ਦਿਖਾਈ ਦੇਵੇ, ਇਹਨਾਂ ਨੇ ਬੋਲਣਾ। ਇਹ ਮਰਿਆਦਾ ਇਸ ਤਰ੍ਹਾਂ ਦੀ ਸਟੇਜ ਦੀ ਗੁਰੂ ਅਮਰਦਾਸ ਜੀ ਨੇ ਚਲਾਈ। ਇਸ ਤਖਤ ਨੂੰ ਫਾਰਸੀ ਦੇ ਵਿੱਚ ਮਸਨਦ ਕਹਿੰਦੇ ਨੇ। ਇਹਦਾ ਹੀ ਪੰਜਾਬੀ ਅਪਭ੍ਰੰਸ਼ ਹੋ ਕੇ ਉਚਾਰਨ ਹੋ ਗਿਆ ਮਸੰਦ। ਸ਼ਬਦ ਤੇ ਮਸਨਦ ਹੈ, ਅਲਫਾਜ਼ ਤੇ ਮਸਨਦ ਹੈ, ਲੇਕਿਨ ਮਸੰਦ, ਮਸਨਦ ਤੇ ਬੈਠਣ ਵਾਲਾ ਇਤਨਾ ਭ੍ਰਸ਼ਟ ਹੋ ਗਿਆ, ਮਸਨਦ ਤੇ ਬੈਠਣ ਵਾਲਾ ਇਤਨਾ ਲੋਭੀ ਹੋ ਗਿਆ, ਮਸਨਦ ਤੇ ਬੈਠਣ ਵਾਲਾ ਇਤਨਾ ਵਿਕਾਰੀ ਹੋ ਗਿਆ, ਮਸਨਦ ਤੇ ਬੈਠਣ ਵਾਲਾ ਇਤਨਾ ਦੁਰਾਚਾਰੀ ਹੋ ਗਿਆ, ਧਨ ਵਧ ਗਿਆ, ਪ੍ਰਭਤਾ ਵਧ ਗਈ, ਇੱਜ਼ਤ ਵਧ ਗਈ, ਮਾਨ ਮਰਿਆਦਾ ਵਧ ਗਈ, ਵਿਕਾਰੀ ਹੋ ਗਿਆ। ਸਿੱਖ ਜਗਤ ਦੇ ਵਿੱਚ ਮਸੰਦ ਗਾਲ ਬਣ ਗਈ। ਕਿਸੇ ਨੂੰ ਗਾਲ ਕੱਢਣਾ ਹੋਵੇ ਮਸੰਦ, ਮਸੰਦ। ਭ੍ਰਸ਼ਟ ਹੋ ਗਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮਸਨਦ ਪ੍ਰਥਾ ਖਤਮ ਕੀਤੀ, ਹਾਲਾਂਕਿ ਤੀਜੇ ਪਾਤਸ਼ਾਹ ਨੇ ਚਲਾਈ, ਦਸਵੇਂ ਨੇ ਖਤਮ ਕੀਤੀ। ਆਖਿਆ ਨਹੀਂ, ਇਕੱਲੇ ਬੰਦੇ ਕੋਲੇ ਸ਼ਕਤੀ ਜਰੀ ਨਹੀਂ ਜਾਂਦੀ। ਸਾਧ ਕੇ ਸੰਗ ਅਜਰ ਜਰੇ। ਬੋਲ ਅੱਛਾ ਲੈਂਦੇ ਸਨ, ਅਰਥ ਬੋਧ ਦੇ ਚੰਗੇ ਗਿਆਨੀ ਸਨ, ਲੇਕਿਨ ਭ੍ਰਸ਼ਟ ਹੋਏ। ਉਨੇ ਮਰਦ ਭ੍ਰਸ਼ਟ ਹੋਏ, ਤਿੰਨ ਬੀਬੀਆਂ ਵੀ ਭ੍ਰਸ਼ਟ ਹੋਈਆਂ। ਹੰਕਾਰ ਉਹਨਾਂ ਨੂੰ ਵੀ ਚੜ੍ਹ ਗਿਆ।
ਇਸ ਮਸੰਦ ਪ੍ਰਥਾ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਤਮ ਕੀਤਾ, ਪੰਜ ਪਿਆਰਿਆਂ ਦੀ ਪ੍ਰਥਾ ਆਰੰਭ ਕੀਤੀ। ਆਇੰਦਾ ਕੱਲੇ ਨੂੰ ਇਤਨੀ ਸਮਰੱਥਾ ਨਹੀਂ ਦੇਣੀ, ਪਹਿਲੇ ਕੱਲੇ ਕੱਲੇ ਕੋਲ ਸੀ, ਇੱਕ ਇੱਕ ਕੋਲ ਸੀ, ਪੰਜਾਂ ਨੂੰ ਬਖਸ਼ੀ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਜੋ ਹੈ ਮਰਿਆਦਾ ਚਲਾਈ। ਸ਼ਬਦ ਤੇ ਬੜਾ ਕੀਮਤੀ ਸੀ, ਮਹਾਨ ਸੀ, ਮਸਨਦ ਬਦਨਾਮ ਹੋ ਗਿਆ। ਕਈ ਦਫਾ ਮੈਨੂੰ ਖਿਆਲ ਆਉਂਦਾ ਹੈ ਕਿ ਗਿਆਨੀ ਸ਼ਬਦ, ਇਹ ਰਾਗੀ ਸ਼ਬਦ, ਇਹ ਪ੍ਰਬੰਧਕ ਸ਼ਬਦ ਕਿਧਰੇ ਬਦਨਾਮ ਹੋ ਕੇ ਨਾ ਰਹਿ ਜਾਏ, ਜਿਸ ਢੰਗ ਨਾਲ ਸਾਰੀ ਦੁਨੀਆ 'ਚ ਚੱਲ ਰਿਹਾ ਚੱਲ ਰਿਹਾ। ਕਿਸੇ ਨੂੰ ਗਾਲ ਕੱਢਣੀ ਹੋਵੇ ਬਸ ਇੰਨਾ ਹੀ ਕਹਿ ਦੋ, ਹੋਰ ਕੁਝ ਕਹਿਣ ਦੀ ਲੋੜ ਹੀ ਨਹੀਂ। ਖੈਰ, ਲਮਕਾਵਾਂ ਨਾ। ਦੋ ਸ਼ਬਦ ਜੋ ਉਸ ਧਾਰਮਿਕ ਜਗਤ ਦੇ ਚ ਅਸੀਂ ਵਰਤਦੇ ਹਾਂ, ਪਰਮਾਤਮਾ ਦੀ ਖੋਜ ਕਰੋ, ਗਲਤ। ਖੋਜ ਤੇ ਉਸ ਦੀ ਕਰਨੀ ਪੈਂਦੀ ਹੈ ਜੋ ਗੁੰਮ ਹੋ ਗਿਆ। ਪਰਮਾਤਮਾ ਦੇ ਕੋਲ ਜਾਣਾ ਹੈ, ਗਲਤ। ਕੋਲ ਤੇ ਉਹਦੇ ਜਾਣਾ ਜਿੱਥੇ ਬੈਠੇ ਉੱਥੇ ਨਹੀਂ ਹੈ, ਉਹਦੇ ਕੋਲ ਜਾਣਾ ਕਿਸੇ ਹੋਰ ਜਗ੍ਹਾ, ਅਸਥਾਨ ਦਾ ਫਾਸਲਾ ਹੈ ਕੋਈ। ਇਹ ਦੋ ਸ਼ਬਦ ਗਲਤ ਨੇ। ਅੰਤਰ ਧਿਆਨ ਕਰਨਾ ਹੈ। ਇਸ ਤਰ੍ਹਾਂ ਦੀ ਇੱਕ ਇਸਤਰੀ ਇਸਲਾਮੀ ਜਗਤ ਦੇ ਚ ਹੋਈ ਹੈ, ਰਾਬੀਆ। ਇਹ ਸ਼ਾਮ ਨੂੰ ਕੁਰਾਨ ਦੀ ਤਲਾਵਤ ਕਰਦੀ ਸੀ, ਬੜੀ ਸੁਰ ਦੇ ਚ ਪਾਠ ਕਰਦੀ ਸੀ। ਆਲੇ ਦੁਆਲੇ ਦੇ ਪੜੋਸੀ ਇਹਦਾ ਕੁਰਾਨ ਦਾ ਪਾਠ ਸੁਣਨ ਲਈ ਆ ਜਾਂਦੇ ਸਨ। ਬੜੀ ਮਸਤੀ ਦੇ ਨਾਲ ਇਹ ਕੁਰਾਨ ਸ਼ਰੀਫ ਅਲਾਪਦੀ ਸੀ। ਉਹਦਾ ਉਚਾਰਨ ਵਾਕਈ ਬੰਦਗੀ ਸੀ। ਸਰੋਤਿਆਂ ਦੇ ਵਿੱਚ ਇੱਕ ਫਕੀਰ ਵੀ ਆਉਣ ਲੱਗ ਪਿਆ ਸੀ, ਸੂਫੀ ਫਕੀਰ ਹਸਨ, ਉਹ ਵੀ ਆਉਣ ਲੱਗ ਪਿਆ। ਹਸਨ ਨਾਲ ਕਿਸੇ ਕਿਸੇ ਦਿਨ ਵਿਚਾਰ ਵਟਾਂਦਰਾ ਵੀ ਹੋ ਜਾਂਦਾ ਸੀ। ਇੱਕ ਦਿਨ ਦੀ ਖੇਡ, ਸੰਧਿਆ ਦਾ ਵਕਤ, ਤੁਹਾਡੇ ਪੁਰਾਣੇ ਬਜ਼ੁਰਗਾਂ ਨੂੰ ਪਤਾ ਹੋਵੇਗਾ, ਜਦ ਇਹ ਇਲੈਕਟ੍ਰਿਸਿਟੀ ਨਹੀਂ ਆਉਂਦੀ ਸੀ, ਬਿਜਲੀ ਨਹੀਂ ਆਉਂਦੀ ਸੀ, ਪਿੰਡਾਂ ਦੇ ਵਿੱਚ ਮਸ਼ਾਲਾਂ ਜਲਾਈਆਂ ਜਾਂਦੀਆਂ ਸਨ ਗਲੀਆਂ 'ਚ। ਮੁਗਲ ਕਾਲ ਦੇ ਸਮੇਂ ਸ਼ਹਿਰਾਂ 'ਚ ਵੀ ਮਸ਼ਾਲਾਂ ਜਲਦੀਆਂ ਸਨ। ਬਸ ਮਸ਼ਾਲ ਸਾਰੀ ਰਾਤ ਗਲੀ ਜਲਦੀ ਰਹਿੰਦੀ ਸੀ, ਰਾਹਗੀਰਾਂ ਨੂੰ ਰੋਸ਼ਨੀ ਮਿਲੀ ਰਹਿੰਦੀ ਸੀ। ਸੰਧਿਆ ਹੋ ਗਈ ਸੀ, ਹਸਨ ਚੱਲ ਪਿਆ ਕੁਰਾਨ ਦੀ ਤਲਾਵਤ ਸੁਣਨ ਲਈ, ਲੇਕਿਨ ਕੀ ਦੇਖਦਾ ਹੈ, ਬਾਹਰ ਮਸ਼ਾਲ ਦੀ ਰੋਸ਼ਨੀ ਵਿੱਚ ਰਾਬੀਆ ਕੁਝ ਲੱਭ ਰਹੀ ਹੈ।
ਅੱਜ ਇਸਨੇ ਅਜੇ ਤਲਾਵਤ ਨਹੀਂ ਸ਼ੁਰੂ ਕੀਤੀ, ਲੱਭ ਰਹੀ ਹੈ। ਕੋਲ ਆ ਕੇ ਹਸਨ ਕਹਿੰਦਾ ਹੈ, ਰਾਬੀਆ ਕੀ ਖੋ ਗਿਆ ਮੈਨੂੰ ਦੱਸ, ਮੈਂ ਨਾਲ ਮਦਦ ਕਰਾਵਾਂ। ਕੀ ਖੋ ਗਿਆ ਮੈਂ ਲੱਭ ਕੇ ਦਿਆਂ। ਰਾਬੀਆ ਕਹਿੰਦੀ ਹੈ ਸੂਈ ਖੋ ਗਈ, ਸੂਈ ਖੋ ਗਈ। ਕਿੱਥੇ ਖੋਈ ਹੈ? ਉਹ ਘਰ ਦੇ ਅੰਦਰ ਖੋਈ ਹੈ। ਹੱਸ ਪਿਆ ਖਿੜਖੜਾ ਕੇ ਹਸਨ, ਕਹਿੰਦਾ ਕੁਛ ਦਿਨਾਂ ਤੋਂ ਮੈਨੂੰ ਸ਼ੱਕ ਤੇ ਪੈਂਦਾ ਸੀ ਤੂੰ ਪਾਗਲ ਹੈ, ਅੱਜ ਸਬੂਤ ਮਿਲ ਗਿਆ, ਅੱਜ ਸਬੂਤ ਮਿਲ ਗਿਆ।